ਤਾਂ ਅੱਜ ਦੀ ਮਹੱਤਵਪੂਰਨ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ, ਅੱਜ ਦੀ ਮੀਟਿੰਗ ਦੇ ਵਿੱਚ ਕੀ ਫੈਸਲੇ ਲਏ ਗਏ, ਹਾਲਾਂਕਿ ਕਾਫੀ ਹੱਦ ਤੱਕ ਜਾਣਕਾਰੀ ਤੁਹਾਡੇ ਤੱਕ ਪਹੁੰਚ ਚੁੱਕੀ ਹੈ, ਪਰ ਕਈ ਸਵਾਲ ਐਸੇ ਨੇ ਜਿਨ੍ਹਾਂ ਦੇ ਜਵਾਬ ਤਲਾਸ਼ਣੇ ਹਲੇ ਵੀ ਜ਼ਰੂਰੀ ਨੇ। ਆਖਿਰ ਕਿਹੜੇ ਸਵਾਲ ਨੇ, ਆਖਿਰ ਕਿਹੜੇ ਮਸਲੇ ਨੇ ਜਿਨ੍ਹਾਂ ਤੇ ਪੇਚ ਫਸ ਗਿਆ, ਆਖਿਰ ਐਸੇ ਕਿਹੜੇ ਕਾਰਨ ਹੋਏ ਕਿ ਦੋ ਮੈਂਬਰ ਇਸ ਕਮੇਟੀ ਤੋਂ ਪਾਸੇ ਹਟ ਗਏ, ਕੀ ਕੁਝ ਹੋਇਆ ਤੇ ਅੱਜ ਦੀ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਲੈ ਲਏ ਗਏ। ਗੁਰਪ੍ਰਤਾਪ ਸਿੰਘ wadala ਜੀ ਸਾਡੇ ਨਾਲ ਨੇ। wadala ਸਾਹਿਬ, ਅੱਜ ਦੀ ਨਿਰਣਾਇਕ ਮੀਟਿੰਗ ਜਿਹੜੀ ਇਹ ਮੰਨੀ ਜਾ ਰਹੀ ਸੀ, ਪਰ ਨਿਰਣਾਇਕ ਮੀਟਿੰਗ ਦੇ ਵਿੱਚ ਸੱਤਾਂ ਤੋਂ ਮੈਂਬਰ ਪੰਜਾਂ ਤੇ ਆ ਗਈ ਗੱਲ।
ਦੇਖੋ, ਇਸ ਗੱਲ ਦਾ ਬੜਾ ਸਾਨੂੰ ਮਹਿਸੂਸ ਹੋ ਰਿਹਾ ਕਿ ਜਥੇਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਅਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸਾਹਿਬ ਨਹੀਂ ਅੱਜ ਇਸ ਮੀਟਿੰਗ ਵਿੱਚ ਸ਼ਾਮਲ ਹੋਏ। ਉਹਨਾਂ ਦੀ ਘਾਟ ਤਾਂ ਹੈਗੀ ਆ, ਕਰਕੇ ਉਹਨਾਂ ਦੀ ਵੀ ਜ਼ਿੰਮੇਵਾਰੀ ਲਾਈ ਸੀ ਆਪਣੇ ਅਕਾਲ ਤਖਤ ਸਾਹਿਬ ਵੱਲੋਂ ਕਿ ਉਹ ਇਸ ਕਮੇਟੀ ਦੇ ਮੈਂਬਰ ਵੀ ਸਨ ਤੇ ਧਾਮੀ ਸਾਹਿਬ ਮੁਖੀ ਸਨ। ਹੁਣ ਉਹ ਤਾਂ ਚਲੋ ਉਹਨਾਂ ਦੇ ਕੋਈ ਨਿੱਜੀ ਕਾਰਨ ਹੋ ਸਕਦੇ ਆ ਬਡੂੰਗਰ ਸਾਹਿਬ ਦੇ, ਲੇਕਿਨ ਧਾਮੀ ਸਾਹਿਬ ਨੇ ਜੋ ਕੱਲ੍ਹ ਆਪਣਾ ਪੱਖ ਰੱਖਿਆ ਸਾਰੀ ਦੁਨੀਆ ਦੇ ਅੱਗੇ ਬਤੌਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਸ ਕਮੇਟੀ ਦੇ ਮੁਖੀ ਹੋਣ ਦੇ ਨਾਤੇ, ਉਹ ਤੋਂ ਸਾਫ਼ ਨਜ਼ਰ ਆਉਂਦਾ ਸੀ ਕਿ ਇਹ ਸਾਰਾ ਕੁਝ ਜੋ ਵੀ ਪੰਥਕ ਹਾਲਾਤਾਂ ਦੇ ਆਪਣੇ ਦਰਮਿਆਨ ਹੋ ਰਿਹਾ, ਜੋ ਪੰਥਕ ਸਫਾਂ ਦੇ ਵਿੱਚ ਇਹ ਸਾਰਾ ਕੁਝ ਘੁੰਮਣ ਘੇਰੀ ਬਣੀ ਹੋਈ ਆ, ਦੁਬਿਧਾ ਬਣੀ ਹੋਈ ਆ, ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਆ, ਇਹਦੇ ਪਿੱਛੇ ਕਿਸੇ ਨਾ ਕਿਸੇ ਦਾ ਕੋਈ ਸਵਾਰਥ ਆ, ਜਿਹੜੇ ਨਹੀਂ ਚਾਹੁੰਦੇ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮਨਾਮੇ ਆ, ਉਹਨਾਂ ਦੀ ਭਾਵਨਾ ਮੁਤਾਬਕ ਉਹ ਲਾਗੂ ਹੋਣ। ਇਸ ਕਰਕੇ ਇਸ ਕਮੇਟੀ ਨੂੰ ਲੈ ਕੇ ਵੀ ਪਹਿਲਾਂ ਤਾਂ 2 ਮਹੀਨੇ ਕਮੇਟੀ ਦੀ ਮੀਟਿੰਗ ਨਹੀਂ ਹੋਈ, 2 ਮਹੀਨੇ ਬਾਅਦ ਕਮੇਟੀ ਦੀ ਮੀਟਿੰਗ ਹੋਈ। ਅਸੀਂ ਬੜੀ ਇਮਾਨਦਾਰੀ ਨਾਲ, ਨੇਕ ਨੀਤੀ ਨਾਲ ਅਸੀਂ ਸਾਰਿਆਂ ਨੇ ਇਹਦੇ ਵਿੱਚ ਆਪਣੀ ਮੀਟਿੰਗ 'ਚ ਆਪਣਾ ਜਿਹੜਾ ਰੋਲ ਅਦਾ ਕੀਤਾ। ਇੱਥੋਂ ਤੱਕ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੱਕ ਵੀ ਪਹੁੰਚ ਕੀਤੀ, ਜੋ ਚਲੋ ਧਾਮੀ ਸਾਹਿਬ ਦਾ ਸੁਝਾਅ ਸੀਗਾ ਵੀ ਸਾਨੂੰ ਕੋਈ ਰੁਕਾਵਟ ਨਹੀਂ ਸੀ ਕਿਸੇ ਗੱਲ ਦੀ ਵੀ, ਸਾਡੇ ਮਨ 'ਚ ਕੋਈ ਸੋਚ ਨਹੀਂ ਸੀਗੀ ਇਦਾਂ ਦੀ, ਪਰ ਨਹੀਂ, ਉਹਨਾਂ ਨੇ ਕੋਈ ਸਾਨੂੰ ਡਾਹ ਹੀ ਨਹੀਂ ਦਿੱਤੀ।
ਅੱਛਾ wadala ਸਾਹਿਬ, ਇੱਕ ਚੀਜ਼ ਬੜੀ ਹੁੰਦੀ ਹੈ ਕਿ ਜਦੋਂ ਤੁਸੀਂ ਕਾਰਜਕਾਰੀ ਪ੍ਰਧਾਨ ਨੂੰ ਮੀਟਿੰਗ ਦੇ ਵਿੱਚ ਸੱਦਿਆ, ਮੀਟਿੰਗ 'ਚ ਨਹੀਂ ਆਏ, ਉਸ ਤੋਂ ਬਾਅਦ ਉਹਨਾਂ ਦੇ ਕੋਲ, ਉਹਨਾਂ ਦੇ ਘਰ ਤੱਕ ਚਲੇ ਜਾਣਾ, ਤੁਸੀਂ ਗਏ, ਧਾਮੀ ਸਾਹਿਬ ਚਲੇ ਗਏ, ਤਾਂ ਅਕਸਰ ਆਪਣੇ ਕਹਿੰਦੇ ਆ ਕਿ ਕੋਈ ਗੱਲ ਨਹੀਂ, ਜੇ ਮਸਲਾ ਹੱਲ ਹੁੰਦਾ ਤਾਂ ਨੀਵੇਂ ਹੋ ਕੇ ਚਲੇ ਜਾਓ। ਇੱਕ ਤਰੀਕੇ ਨਾਲ ਮੈਨੂੰ ਲੱਗਦਾ ਕਿ ਇਹਦੇ ਭਾਵ ਇਹੀ ਸੀ ਕਿ ਤੁਸੀਂ ਨੀਵੇਂ ਹੋ ਕੇ ਉਹਨਾਂ ਦੇ ਕੋਲੇ ਚਲੇ ਗਏ। ਫਿਰ ਤੁਸੀਂ ਜਾ ਕੇ ਕੀ ਪ੍ਰਪੋਜ਼ਲ ਦਿੱਤਾ? ਫਿਰ ਤੁਹਾਡੀ ਉਹ ਪ੍ਰਪੋਜ਼ਲ ਉਹਨਾਂ ਨੂੰ ਪਸੰਦ ਆਈ ਕਿ ਨਹੀਂ ਆਈ?
ਪਹਿਲੀ ਗੱਲ ਤਾਂ ਬਰਾੜ ਸਾਹਿਬ, ਇਹਦੇ ਵਿੱਚ ਕੋਈ ਈਗੋ ਤੇ ਇਹਦੇ 'ਚ ਕੋਈ ਆਕੜ ਨਹੀਂ ਹੈ, ਇਹਦੇ 'ਚ ਕੋਈ ਮਤਲਬ ਕਿਸੇ ਨੂੰ ਉਹ ਨਹੀਂ ਚਾਹੀਦਾ ਨਾ, ਜਿਹੜਾ ਬੰਦਾ ਕਹੇ ਮੈਂ ਸਟੈਂਡ ਲੈ ਲਿਆ ਤੇ ਮੈਂ ਸਟੈਂਡ ਤੋਂ ਪਾਸੇ ਨਹੀਂ ਹਟਣਾ। ਜੇ ਉਹਨਾਂ ਨੂੰ ਇਤਲਾਹ ਸੀ ਭੂੰਦੜ ਸਾਹਿਬ ਨੂੰ, ਉਹ ਵੀ ਧਾਮੀ ਸਾਹਿਬ ਵੱਲੋਂ ਸੀਗੀ, ਧਾਮੀ ਸਾਹਿਬ ਨੇ ਇਹ ਆਪਣੇ ਸੁਝਾਅ ਦਿੱਤਾ ਸੀਗਾ ਕਿ ਭੂੰਦੜ ਸਾਹਿਬ ਨੂੰ ਸੱਦ ਲਈਏ, ਕਰਕੇ ਸੱਤ ਮੈਂਬਰੀ ਕਮੇਟੀ ਨੂੰ ਅਕਾਲੀ ਦਲ ਵੱਲੋਂ ਮਾਨਤਾ ਨਹੀਂ ਹੈਗੀ, ਵੀ ਆਪਾਂ ਪਹਿਲਾਂ ਉਸ ਗੱਲ ਤੋਂ ਸ਼ੁਰੂ ਕਰੀਏ ਜਿਹੜੀ ਪਹਿਲੀ ਮੀਟਿੰਗ ਇੱਥੇ ਹੋਈ ਸੀ, ਜਿਹੜਾ ਪ੍ਰੈਸ ਨੂੰ ਇਹ ਕਿਹਾ ਸੀਗਾ ਕਿ ਸੱਤ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਾਰੰਭ ਕਰੂਗੀ ਤੇ ਭੂੰਦੜ ਸਾਹਿਬ ਅਗਲੀ ਮੀਟਿੰਗ 'ਚ ਆਉਣਗੇ। ਇਸ ਗੱਲ ਨੂੰ ਲੈ ਕੇ ਨਹੀਂ ਆਏ। ਸਾਨੂੰ ਧਾਮੀ ਸਾਹਿਬ ਨੇ ਕਿਹਾ ਵੀ ਚਲੋ ਆਪਾਂ ਉਹਨਾਂ ਦੇ ਕੋਲ ਜਾ ਆਉਂਦੇ ਹਾਂ। ਸੋ ਸਾਨੂੰ ਕੋਈ ਆਕੜ ਨਹੀਂ ਸੀ ਸਾਡੇ ਮਨ 'ਚ ਕੋਈ ਆਪਣੇ, ਉਹ ਤਾਂ ਜਿਵੇਂ ਆਪਾਂ ਆਖਦੇ ਹਾਂ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਨੀਵੇਂ ਹੋਣ ਨਾਲ, ਨਿਮਰਤਾ ਦੇ ਨਾਲ ਕੋਈ ਬੰਦੇ ਦਾ ਘਟਾ ਨਹੀਂ ਹੁੰਦਾ। ਅਸੀਂ ਚਲੇ ਗਏ ਭੂੰਦੜ ਸਾਹਿਬ ਨੂੰ, ਫਿਰ ਅਸੀਂ ਬੜਾ ਇੱਕ ਫਰਾਖ ਦਿਲੀ ਨਾਲ ਸੁਝਾਅ ਦਿੱਤਾ, ਜਿਹੜਾ ਕਿ ਸਾਰੇ ਸੱਤ ਮੈਂਬਰੀ ਕਮੇਟੀ ਨੇ ਉਸ ਗੱਲ ਨੂੰ ਮੰਨ ਲਿਆ ਸੀਗਾ ਕਿ ਇੱਦਾਂ ਆਪਾਂ ਇੱਕ ਰਾਹ ਕੱਢ ਸਕਦੇ ਹਾਂ, ਜੇ ਇਸ ਰਾਹ ਤੇ ਚੱਲਦੇ ਹੋਏ ਸੱਤ ਮੈਂਬਰੀ ਕਮੇਟੀ ਆਪਣੀ ਭਰਤੀ ਵੀ ਕਰੂਗੀ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਵੀ ਲਾਗੂ ਹੋ ਜਾਣਗੇ ਤੇ ਮੁੜ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅੜਿੱਕਾ ਬਣਿਆ ਹੋਇਆ, ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਆਪਣੀ ਭਰਤੀ ਆਪਣੀ ਮਨਮਰਜ਼ੀ ਨਾਲ ਸ਼ੁਰੂ ਕੀਤੀ ਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਪਾਸੇ ਹਟ ਕੇ, ਉਹਦਾ ਵੀ ਆਪਾਂ ਹੱਲ ਬਾਅਦ ਵਿੱਚ ਕੱਢ ਲਾਂਗੇ।
ਉਹ ਸੁਝਾਅ ਕੀ ਸੀ? ਉਹ ਵਿੱਚ ਦਾ ਰਸਤਾ ਕੱਢਿਆ ਕੀ ਸੀ ਜਿਹਦੇ ਤੇ ਜਾ ਕੇ ਗੱਲ ਫਿਰ ਵੀ ਸਿਰੇ ਨਹੀਂ ਲੱਗੀ?
ਬਰਾੜ ਸਾਹਿਬ, ਜਦੋਂ ਮੰਨੇ ਨਹੀਂ ਹੁਣ ਆਪਾਂ ਹੁਣ ਉਹ ਤੋਂ ਕੀ ਗੱਲ ਕਰਨੀ ਹੈ?
ਫਿਰ ਵੀ ਕਿਉਂਕਿ ਮੈਂ ਕਹਿੰਦਾ ਕਿ ਪਾਰਦਰਸ਼ਤਾ ਹੋਣੀ ਚਾਹੀਦੀ ਹੈ, ਸਭ ਨੂੰ ਪਤਾ ਲੱਗਣਾ ਚਾਹੀਦਾ ਹੈ ਤੁਸੀਂ ਸੁਝਾਅ ਕੀ ਦਿੱਤਾ ਸੀ, ਤੁਸੀਂ ਪ੍ਰਸਤਾਵ ਕੀ ਰੱਖਿਆ ਸੀ?
ਜੇ ਕੋਈ ਵਿਅਕਤੀ ਆਪਣੇ ਖੁੱਲ੍ਹੇ ਮਨ ਦੇ ਨਾਲ ਜਾਂ ਇਮਾਨਦਾਰੀ ਨਾਲ, ਨੇਕੀ ਦੇ ਨਾਲ ਕੋਈ ਚਾਹੁੰਦਾ ਇਸ ਆਪਣੇ ਦੁਬਿਧਾ ਚੋਂ ਪੰਥ ਨੂੰ ਕੱਢਣ ਵਾਸਤੇ, ਤੇ ਹੱਲ ਬਹੁਤ ਨਿਕਲ ਸਕਦੇ ਸੀ, ਹਜੇ ਵੀ ਨਿਕਲ ਸਕਦੇ ਆ, ਐਸੀ ਗੱਲ ਕੋਈ ਨਹੀਂ। ਪਰ ਜਦ ਚਾਹੁੰਦਾ ਨਹੀਂ, ਜਦ ਮੂਹਰੇ ਕੰਧਾਂ ਖੜ੍ਹੀਆਂ ਕਰਕੇ ਬੈਠੇ ਆ, ਤਾਂ ਫਿਰ ਮਤਲਬ ਉਹ ਜਦ ਆਪਾਂ ਕੰਧ ਦੇ ਪਾਰ ਕਿਵੇਂ ਲੰਘਾਂਗੇ, ਕੰਧ ਟੱਪਾਂਗੇ ਜਾਂ ਕੰਧ ਨੂੰ ਤੋੜਾਂਗੇ, ਹਜੇ ਉਹ ਸਮਾਂ ਨਹੀਂ ਆਇਆ। ਹੋ ਸਕਦਾ ਦੁਬਾਰਾ ਫੇਰ ਕਿਤੇ ਸਮਾਂ ਆਵੇ ਤਾਂ ਫੇਰ ਗੱਲ ਕਰਾਂਗੇ ਬੈਠ ਕੇ। ਪਰ ਅਸੀਂ ਸੁਝਾਅ ਦਿੱਤੇ ਸੀਗੇ, ਆਪਣੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਪਾਲਣਾ ਨੂੰ ਕਰਦੇ ਹੋਏ ਆਪਾਂ ਅੱਗੇ ਵਧ ਸਕਦੇ ਹਾਂ, ਭਰਤੀ ਵੀ ਕਰ ਸਕਦੇ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਨਾਲ ਸੁਰਖਰੂ ਵੀ ਹੋ ਜਾਊਗਾ।
ਉਹ ਰਸਤਾ ਕੀ ਸੀ? ਕਿਉਂਕਿ ਭਰਤੀ ਉਹ ਲਗਾਤਾਰ ਕਰ ਰਹੇ ਸੀਗੇ, ਤਾਂ ਉਸ ਭਰਤੀ ਨੂੰ ਵੀ ਬਚਾਉਣ ਦੇ ਲਈ ਤਾਂ ਇਹ ਸੁਝਾਅ ਕੀ ਸੀ, ਉਹ ਵਿੱਚ ਦਾ ਰਸਤਾ ਕੀ ਸੀ?
ਚਲੋ ਬਰਾੜ ਸਾਹਿਬ, ਰਾਹ ਬਹੁਤ ਹੁੰਦੇ ਆ, ਕਈ ਰਾਹ ਨਿਕਲੇ ਆਉਂਦੇ ਆ, ਕੋਈ ਬੰਦਾ ਘੁੰਮ ਕੇ ਆ ਜਾਂਦਾ ਹੈ ਕੋਈ।
ਨਹੀਂ, ਕਹਿੰਦੇ ਤੁਸੀਂ ਉਸ ਭਰਤੀ ਨੂੰ ਵੀ ਮਾਨਤਾ ਦੇਣ ਦੇ ਲਈ ਕਿਤੇ ਨਾ ਕਿਤੇ ਤਿਆਰ ਸੀ ਕਮੇਟੀ, ਉਹ ਕੀ ਪ੍ਰਸਤਾਵ ਸੀਗਾ ਕਿ ਉਹਨਾਂ ਵੱਲੋਂ ਕੀਤੀ ਭਰਤੀ ਵੀ ਜਿਹੜੀ ਹੈ ਉਹ ਰੱਖੀ ਜਾ ਸਕੇ?
ਪਤਾ ਕੀ ਹੈ ਜੀ, ਉਹਦਾ ਜਿਹੜੀ ਉਹ ਭਰਤੀ ਆ, ਮੈਂ ਉਹਦੇ ਬਾਰੇ ਕੀ ਕਹਿਣਾ, ਉਹਨਾਂ ਨੇ ਆਪਣੀ ਮਨਮਰਜ਼ੀ ਦੇ ਨਾਲ ਭਰਤੀ ਸ਼ੁਰੂ ਕੀਤੀ ਆ। ਅੱਜ ਤਾਂ ਉਹਦੀ ਗੱਲ ਕਰਨ ਦੀ ਤਾਂ ਕੋਈ ਤੁਕ ਬਣਦੀ ਸੀ, ਵਜ੍ਹਾ ਬਣਦੀ ਆ, ਜੇ ਉਹ ਕੋਈ ਗੱਲ ਉਹਨਾਂ ਨੇ ਸਾਡੀ ਸੁਣੀ ਹੁੰਦੀ, ਮੰਨੀ ਹੁੰਦੀ। ਉਹ ਤਾਂ ਪਹਿਲੇ ਦਿਨ ਤੋਂ ਇਸ ਗੱਲੋਂ ਆਪਣੇ ਮੁੱਕਰ ਗਏ, ਮੁਨਕਰ ਹੋ ਗਏ। ਉਹਨਾਂ ਨੇ ਕਿਹਾ ਨਹੀਂ, ਸਾਨੂੰ ਤਾਂ ਉਹਨਾਂ ਇੱਥੋਂ ਤੱਕ ਕਹਿਤਾ ਕਿ ਭੂੰਦੜ ਸਾਹਿਬ ਨੂੰ ਤਾਂ ਮੀਟਿੰਗ ਦਾ ਹੀ ਨਹੀਂ ਪਤਾ, ਭੂੰਦੜ ਸਾਹਿਬ ਨੂੰ ਤਾਂ ਇਹ ਸੱਦ ਰਹੇ ਨੇ, ਉਹਨਾਂ ਨੂੰ ਪਰੇਸ਼ਾਨ ਕਰ ਰਹੇ ਆ ਬਜ਼ੁਰਗਾਂ ਨੂੰ। ਅਸੀਂ ਤਾਂ ਹੈਰਾਨ ਹੋ ਗਏ ਵੀ ਇੰਨਾ ਤੁਸੀਂ ਝੂਠ ਬੋਲਦੇ ਹੋ ਤਾਂ ਸੁਧਾ ਲੂਣ ਹੀ ਗੁੰਨ੍ਹੀ ਜਾਂਦੇ ਹੋ, ਦੱਸ ਹੋਰ ਕੀ ਕਹੀਏ ਫਿਰ। ਤੇ ਲੇਕਿਨ ਇਹ ਆ ਵੀ ਇਹ ਹੁਣ ਉਹਦਾ ਉਹ ਟਾਈਮ ਲੰਘ ਗਿਆ, ਹੁਣ ਕੋਈ ਫਾਇਦਾ ਨਹੀਂ ਉਹਨਾਂ ਗੱਲਾਂ ਕਰਨ ਦਾ। ਅਸੀਂ ਫਰਾਖ ਦਿਲੀ ਨਾਲ ਆਪਣੇ ਬਹੁਤ ਹੀ ਖੁੱਲ੍ਹੇ ਮਨ ਨਾਲ ਇਹ ਸੋਚਿਆ ਸੀ ਵੀ ਕੋਈ ਰਾਹ ਲੱਭੀਏ ਤਾਂ ਕਿ ਉਸ ਰਾਹ ਤੇ ਚੱਲਦੇ ਹੋਏ ਸਾਰੇ ਇਕੱਠੇ ਹੋ ਸਕਦੇ ਆ। ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਸਾਨੂੰ ਹੁਕਮ ਵੀ ਹੋਇਆ ਸੀ, ਇਕੱਠੇ ਹੋ ਕੇ ਚੱਲੋ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰੋ, ਆਪਣੀ ਆਪਣੀ ਜਿਹੜੇ ਚੁੱਲ੍ਹੇ ਸਮੇਟੋ, ਈਰਖਾ ਤੇ ਆਪਣੀ ਹਉਮੈ ਨੂੰ ਤਿਆਗੋ। ਅਸੀਂ ਸਾਰਾ ਕੁਝ ਕਰਕੇ ਗਏ ਸੀਗੇ।
ਤੇ ਜਿਹੜਾ ਤੁਸੀਂ ਪ੍ਰਸਤਾਵ ਲੈ ਗਏ ਸੀ, ਉਹ ਤਾਂ ਕੋਰੀ ਨਾਂਹ ਹੋ ਗਈ, ਉਹਨਾਂ ਨੇ ਇਨਕਾਰ ਕਰਤਾ ਕਿ ਇਹ ਨਹੀਂ ਹੋ ਸਕਦਾ। ਤੁਸੀਂ ਕਿਉਂਕਿ ਉਹਨਾਂ ਵੱਲੋਂ ਕੀਤੀ ਭਰਤੀ ਪ੍ਰਕਿਰਿਆ ਨੂੰ ਜਿਹੜਾ ਹੈਗਾ ਰਿਵਿਊ ਕਰਨ ਦੀ ਤੁਸੀਂ ਗੱਲ ਕਰ ਰਹੇ ਸੀ।
ਦੇਖੋ, ਉਹਨਾਂ ਨੇ ਪਹਿਲਾਂ ਤਾਂ ਹੁਕਮਨਾਮੇ ਤੇ ਜਿਹੜੀ ਹੈਗੀ ਹੈ ਪਾਲਣਾ ਵਾਸਤੇ ਉਹ ਨਹੀਂ ਖੜ੍ਹੇ ਹੋ ਰਹੇ। ਉਹ ਸਮਝਦੇ ਕਿ ਅਸੀਂ ਤਾਂ ਹੁਕਮਾਂ ਦੀ ਪਾਲਣਾ ਕਰਤੀ ਤੇ ਸਾਰਾ ਪੰਥ ਕਹਿ ਰਿਹਾ ਕਿ ਹੁਕਮਨਾਮੇ ਦੀ ਪਾਲਣਾ ਨਹੀਂ ਹੋਈ। ਤੋਂ ਪਹਿਲੇ ਆਪ ਜਿਹੜਾ ਮੁੱਖ ਸਾਡਾ ਹੈਗਾ ਇਸ਼ੂ ਆ, ਉਹਦੇ ਤੇ ਟਕਰਾਅ ਪੈਦਾ ਹੋ ਗਿਆ, ਫਿਰ ਗਾਂਹ ਕਿੱਦਾਂ ਵਧਾਂਗੇ? ਸੋ ਹੁਕਮਨਾਮੇ ਦੀ ਪਾਲਣਾ ਸੀ, ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦੇਣੀ, ਸੱਤ ਮੈਂਬਰੀ ਕਮੇਟੀ ਤੋਂ ਭਰਤੀ ਕਰਾਉਣੀ। ਉਹਨਾਂ ਨੇ ਉਹ ਨਹੀਂ ਮੰਨਿਆ। ਉਹ ਸੱਤ ਮੈਂਬਰੀ ਕਮੇਟੀ ਕੱਲੇ ਕੱਲੇ ਮੈਂਬਰ ਨੂੰ ਲਾਤਾ, ਪਹਿਲਾਂ ਚੌਂ ਨੂੰ ਲਾਤਾ, ਪੰਜਾਂ ਨੂੰ ਲਾਤਾ, ਛੇਆਂ ਨੂੰ ਲਾਤਾ। ਇਦਾਂ ਇਹ ਕੋਈ ਮਤਲਬ ਹੈਗਾ ਆ? ਇਹ ਕੋਈ ਨਿਆਣਿਆਂ ਦਾ ਖੇਡ ਹੈ ਨਹੀਂਗਾ, ਨਾ ਹੀ ਕੋਈ ਮਜ਼ਾਕ ਆ ਵੀ ਤੁਸੀਂ ਇਦਾਂ ਸ਼ੋਅ ਕਰਦੇ ਹੋ ਵੀ ਠੀਕ ਹੈ, ਅਸੀਂ ਤਾਂ ਸੱਤ ਮੈਂਬਰੀ ਕਮੇਟੀ ਮੰਨ ਲਈ। ਹੁਣ ਲੋਕ ਇਦਾਂ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦੇ। ਸਾਰੇ ਲੋਕ ਜਾਣਦੇ ਨੇ ਜਿਹੜਾ ਵੀ ਕੁਝ ਕੋਈ ਕਰਦਾ ਆ। ਸੋ ਉਹਨਾਂ ਨੂੰ ਵੀ ਚਾਹੀਦਾ ਸੀ ਬੜੀ ਸੁਹਿਰਦਤਾ ਦੇ ਨਾਲ, ਨੇਕ ਨੀਤੀ ਨਾਲ, ਗੰਭੀਰ ਹੋ ਕੇ ਇਸ ਮਸਲੇ ਨੂੰ ਲੈਂਦੇ, ਅਕਾਲ ਤਖਤ ਸਾਹਿਬ ਨਾਲ ਟਕਰਾਅ ਨਾ ਕਰਦੇ, ਅਕਾਲ ਤਖਤ ਸਾਹਿਬ ਤੋਂ ਦੌੜਦੇ ਨਾ। ਬੜਾ ਸੌਖਾ ਸੀਗਾ, 2 ਤਰੀਕ ਤੋਂ ਬਾਅਦ ਆਪਣੇ ਬਹੁਤ ਵਧੀਆ ਮਾਹੌਲ ਬਣ ਗਿਆ ਸੀ ਤੇ ਉਹ ਮਾਹੌਲ ਵਿੱਚ ਸਾਰਿਆਂ ਦਾ ਹੀ ਭਲਾ ਹੋਣਾ ਸੀਗਾ, ਸਮੁੱਚੇ ਪੰਥ ਦਾ, ਅਕਾਲੀ ਦਲ ਦਾ ਫਾਇਦਾ ਹੋਣਾ ਸੀਗਾ। ਪਰ ਜੇ ਉਹ ਨਹੀਂ ਕੋਈ ਕਰਾਉਣਾ ਚਾਹੁੰਦਾ ਆਪਣਾ ਭਲਾ, ਤਾਂ ਅਸੀਂ ਕੀ ਕਰ ਸਕਦੇ ਹਾਂ?
ਹੁਣ ਅੱਗੇ ਕੀ ਹੋਏਗਾ ਜੀ? ਆਉਣ ਵਾਲੇ ਦਿਨਾਂ ਦੇ ਵਿੱਚ ਕੀ ਲੱਗਦਾ ਹੈ ਕਿ ਮਸਲਾ ਕਿਸ ਪਾਸੇ ਜਾਏਗਾ?
ਬਰਾੜ ਸਾਹਿਬ, ਅਸੀਂ ਤਾਂ ਅੱਜ ਜਿਹੜਾ ਸਾਰਿਆਂ ਨੇ, ਪੰਜਾਂ ਨੇ ਫੈਸਲਾ ਲਿਆ ਕਿ ਬਦਲੇ ਹੋਏ ਹਾਲਾਤਾਂ ਵਿੱਚ ਅਸੀਂ ਦੁਬਾਰਾ ਸਿੰਘ ਸਾਹਿਬ ਨੂੰ ਬੇਨਤੀ ਰਾਹੀਂ ਬੇਨਤੀ ਕੀਤੀ ਹੈ, ਪੱਤਰ ਰਾਹੀਂ ਉਹਨਾਂ ਨੂੰ ਮਿਲਾਂਗੇ ਵੀ ਜਾ ਕੇ, ਤਾਂ ਕਿ ਉਹਨਾਂ ਤੋਂ ਅਸੀਂ ਆਦੇਸ਼ ਹੁਣ ਚਾਹੁੰਦੇ ਹਾਂ ਕਿ ਬਦਲੇ ਹੋਏ ਹਾਲਾਤਾਂ, ਜਦ ਕਿ ਧਾਮੀ ਸਾਹਿਬ ਵੀ ਪਾਸੇ ਹਟ ਗਏ, ਬਡੂੰਗਰ ਸਾਹਿਬ ਨੇ ਵੀ ਆਪਣੇ ਪੈਰ ਪਿੱਛੇ ਖਿਸਕਾ ਲਿਆ, ਹੁਣ ਸਾਨੂੰ ਆਦੇਸ਼ ਦਿਓ ਤਾਂ ਕਿ ਅਸੀਂ ਇਸ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਦੁਬਾਰਾ ਆਪਣੀ ਜਿਹੜੀ ਹੈਗੀ ਆ ਤੁਹਾਡੇ ਹੁਕਮਾਂ ਦੀ ਪਾਲਣਾ ਕਰ ਸਕੀਏ।
ਕਦੋਂ ਤੱਕ ਜਾ ਰਹੇ ਹੋ ਜਥੇਦਾਰ ਸਾਹਿਬ ਕੋਲੇ?
ਬਸ ਮੇਰੇ ਖਿਆਲ ਕੱਲ੍ਹ ਪਰਸੋਂ ਤੱਕ ਜੀ।
ਤਾਂ ਜਥੇਦਾਰ ਸਾਹਿਬ ਨੂੰ ਫਿਰ ਤੋਂ ਮਿਲਣ ਜਾਣਗੇ ਇਹ ਸੱਤ ਮੈਂਬਰੀ ਕਮੇਟੀ ਦੇ ਪੰਜ ਮੈਂਬਰ, ਕਿਉਂਕਿ ਦੋ ਪਹਿਲਾਂ ਹੀ ਆਪਣੇ ਆਪ ਨੂੰ ਵੱਖ ਕਰ ਚੁੱਕੇ ਨੇ। ਤਾਂ ਕਹਿੰਦੇ ਨੇ ਜੀ ਕਿ ਮੌਜੂਦਾ ਹਾਲਾਤਾਂ ਤੋਂ ਜਾਣੂ ਕਰਵਾਵਾਂਗੇ, ਸਾਰੇ ਘਟਨਾਕ੍ਰਮ ਤੋਂ ਜਾਣੂ ਕਰਵਾਵਾਂਗੇ ਤੇ ਫਿਰ ਉਸ ਤੋਂ ਬਾਅਦ ਜੋ ਜਥੇਦਾਰ ਸਾਹਿਬ ਅਗਲਾ ਆਦੇਸ਼ ਦੇਣਗੇ, ਉਸ ਦੀ ਪਾਲਣਾ ਕੀਤੀ ਜਾਵੇਗੀ।